ਸੰਤ ਮਸਕੀਨ ਜੀ ਕਹਿੰਦੇ ਸੀਗੇ, ਕਹਿੰਦੇ ਬਾਬਾ ਜੀ ਤੁਸੀਂ ਕਹਿੰਦੇ ਆ ਵੀ ਡੇਰਿਆਂ 'ਤੇ ਜਾਣੇ ਦੇ ਨਾਲ, ਤਾਗੇ ਤਵੀਤਾਂ ਦੇ ਨਾਲ ਬੱਚੇ ਨਹੀਂ ਹੁੰਦੇ, ਕਹਿੰਦੇ ਮੇਰੇ ਬੱਚਾ ਹੋਇਆ ਵੀ ਤਾਗੇ ਤਵੀਤਾਂ ਦੇ ਨਾਲ। ਸੰਤ ਮਸਕੀਨ ਜੀ ਕਹਿੰਦੇ, ਭਾਈ ਚਿੜੀਆਂ ਜਾਨਵਰ ਕਿਹਦੇ ਕੋਲ ਜਾਂਦੇ ਨੇ? ਸੂਰੀ ਦੇ ਕਹਿੰਦੇ 18-18 ਬੱਚੇ ਹੁੰਦੇ ਆ, ਉਹ ਕਿਹਦੇ ਕੋਲ ਜਾਂਦੀ ਆ? ਮੈਂ ਇਹ ਕੀ ਕਰਕੇ ਆਏ ਆ ਤੁਸੀਂ? ਇਹ ਕਹਿੰਦੇ ਕਿ ਵੀ ਮੇਰੇ ਨਾਲ ਤਾਂ ਕਹਿੰਦੇ ਉਹਨਾਂ ਨੇ ਡੇਰੇਵਾਦ ਵਾਲਿਆਂ ਨੇ ਹੱਥੋਂ ਪਾਈ ਕਰੀ।
ਜਿਵੇਂ ਤਾਗੇ ਤਵੀਤ ਕਰਨੇ, ਹੱਥ ਹੌਲੇ ਕਰਨੇ, ਪੁੱਛਿਆ ਦੇਣੀ, ਭੂਤ ਕੱਢਣੇ ਲੋਕਾਂ ਦੇ, ਇਹ ਅੱਖਾਂ ਤੇ ਮਾਰੀਆਂ, ਇਹ ਦੇਖੋ ਸੱਟਾਂ।
ਆਹ ਦੇਖੋ ਜੀ, ਇੱਧਰ ਵੀ ਨੀਲੀਆਂ ਹੋਈਆਂ ਵੀ ਅੱਖਾਂ, ਆਹ ਲਾਲ ਹੋਈ ਵੀ ਆ, ਉਰੇ ਦੇ ਵੱਜੀ। ਇਹ ਤਾਂ ਕਹਿੰਦੇ ਸੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀ ਕਰ ਹੋ ਗਿਆ ਮੇਰੇ ਨਾਲ।
ਇਹ ਲੜਾਈ ਦੀ ਜੜ੍ਹ ਸਾਰਾ ਲੈਟਰ ਹੈ, ਜੋ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਚਿੱਠੀ ਭੇਜਣੀ ਸੀ।
ਹਾਂਜੀ, ਉਹ ਫਲਾਣੇ ਥਾਂ ਜੀ ਕੁਛ ਦੱਸਦਾ ਏ, ਉਹ ਦਵਾਈ ਦਿੰਦਾ ਜੀ। ਅੱਛਾ, ਉਹਨੇ ਮਹਾਰਾਜ ਵੀ ਰੱਖਿਆ, ਠੀਕ ਆ, ਫਿਰ ਮਹਾਰਾਜ ਰੱਖਿਆ, ਫਿਰ ਕੋਈ ਨਾ, ਫਿਰ ਮੈਂ ਭੈਣੇ ਜਾਂ ਤੂੰ ਜਾਊਂਗੀ ਤਾਂ ਫਿਰ ਮੈਨੂੰ ਵੀ ਲੈ ਜੀ। ਇਹ ਗੱਲ ਹੋ ਜਾਂਦੀ ਆ ਜੀ ਵੀ ਮਹਾਰਾਜ ਦੇ ਓਟ ਦੇ ਵਿੱਚ ਇਹ ਸਾਰਾ ਕੁਝ ਹੁੰਦਾ, ਨਹੀਂ ਤਾਂ ਤੁਹਾਨੂੰ ਪਤਾ ਇਹ ਡੇਰੇ ਕਦੇ ਵੀ ਨਾ ਚੱਲਣ।
ਅਚਾਨਕ ਮੇਰੇ 'ਤੇ ਹਮਲਾ ਕਰਤਾ, ਮੈਨੂੰ ਤਾਂ ਪੈਰ ਇੱਕ ਹੇਠਾਂ ਰੱਖ ਲਾਈ ਤਾ ਜੀ ਮੈਂ।
ਇਹ ਦੇਖੋ ਇਹਦਾ ਕੀ ਹਾਲ ਕਰਿਆ। ਪਹਿਲਾਂ ਤਾਂ ਜੀ ਇਹਨੇ ਝਾੜ ਫੂਸ ਤੋਂ ਹੀ ਸ਼ੁਰੂ ਕਰਿਆ। ਇਹ 6 ਮਹੀਨੇ ਸਾਲ ਇਹਨੇ ਝਾੜ ਫੂਸ ਕਰਿਆ। ਉਹਦੇ ਤੋਂ ਬਾਅਦ ਜਦ ਦੇਖਿਆ ਵੀ ਇਹਨੇ ਕੰਮ ਠੰਡਾ ਹੀ ਆ, ਕਿਉਂਕਿ ਝਾੜ ਫੂਸ ਵਾਲੇ ਕੋਈ 20 ਰੁਪਏ ਦਿੰਦਾ, ਕੋਈ 50 ਦਿੰਦਾ, ਵੀ ਇਹਦੇ ਨਾਲ ਤਾਂ ਗੱਲ ਬਣਨੀ ਨਹੀਂ ਹੈਗੀ, ਵੀ ਇਹਦੇ ਨਾਲੋਂ ਤਾਂ ਵੀ ਜਿਹੜਾ ਦਾਦੇ ਨੇ ਕੰਮ ਸ਼ੁਰੂ ਕਰਿਆ ਹੈ ਤਾਂ ਵੀ ਆਪਾਂ ਉਹ ਸ਼ੁਰੂ ਕਰੀਏ ਕੰਮ। ਇਹ ਜੀ ਉੱਥੇ ਤੋਂ ਝੂਠ ਬੋਲ ਕੇ ਗੁਰੂ ਘਰ ਤੋਂ ਸਰੂਪ ਚੱਕ ਲਿਆ। ਕਹਿੰਦੇ ਵੀ ਮੈਂ ਵੀ ਆਪਣਾ ਘਰ ਬਣਾਇਆ, ਵੀ ਮੈਂ ਉੱਥੇ ਉਦਘਾਟਨ ਕਰਨਾ ਘਰ 'ਚ, ਵੀ ਤਾਂ ਕਰਕੇ ਮੈਂ ਪਾਠ ਕਰਾਉਣੇ, ਵੀ ਮਹਾਰਾਜ ਦਾ ਸਰੂਪ ਲੈ ਕੇ ਜਾਣਾ। ਪਰ ਇਹ ਸਰੂਪ ਜੀ ਵਾਪਸ ਛੱਡ ਕੇ ਨਹੀਂ ਆਇਆ। ਉਹ ਨੌਵੇਂ ਪਾਤਸ਼ਾਹ ਉੱਥੇ ਸਾਡੇ ਐਡਾ ਬੜਾ ਸਥਾਨ ਆ, ਉਹ ਉੱਥੇ ਵੀ ਦੇ ਸਕਦਾ ਉਹਨਾਂ ਨੂੰ ਸਾਰਾ ਕੁਛ।
ਤੁਹਾਡੇ ਪਿੰਡ ਇਤਿਹਾਸਕ ਸਥਾਨ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਹਾਂਜੀ, ਸਾਡੇ ਨੌਵੇਂ ਪਾਤਸ਼ਾਹ ਜੀ ਜਦੋਂ ਦਿੱਲੀ ਨੂੰ ਗਏ ਸੀਗੇ ਮਹਾਰਾਜ ਅਸੀਸ ਦੇਣ ਵਾਸਤੇ, ਸਾਡੇ ਉਰੇ ਜੀ ਉਹਨਾਂ ਨੇ 2-3 ਦਿਨ ਰਹੇ ਸੀਗੇ। ਫਿਰ ਬਾਬਾ ਮਦਨ ਸਿੰਘ, ਬਾਬਾ ਕੋਠਾ ਸਿੰਘ, ਇਹਨਾਂ ਦੇ ਪਿਤਾ ਜੀ ਨੇ ਉਹਨਾਂ ਦੀ ਸੇਵਾ ਕਰੀ ਸੀ ਮਹਾਰਾਜ ਨੌਵੇਂ ਪਾਤਸ਼ਾਹ ਦੀ। ਉਹੀ ਸ਼ਹੀਦ ਸਾਡੇ ਜਦੋਂ ਚਮਕੌਰ ਦੀ ਗੜ੍ਹੀ ਦੀ ਜੰਗ ਹੋਈ ਸੀ, ਗੜ੍ਹੀ ਦੇ ਦਰਵਾਜ਼ਿਆਂ 'ਤੇ ਸਾਡੇ ਮਦਨ ਸਿੰਘ ਅਤੇ ਕੋਠਾ ਸਿੰਘ, ਸਾਡੇ ਇੰਨੇ ਮਹਾਨ ਸ਼ਹੀਦ ਵੀ ਉੱਥੇ ਖੜ੍ਹੇ ਸੀ। ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ, ਭਾਈ ਮਦਨ ਸਿੰਘ, ਕੋਠਾ ਸਿੰਘ, ਵੀ ਤੁਸੀਂ ਗੜ੍ਹੀ ਦੇ ਦਰਵਾਜ਼ੇ 'ਤੇ ਡਿਊਟੀ ਦੇਣੀ ਆ।
ਇਹਨਾਂ ਨੂੰ ਖਤਰਾ ਵੀ ਜੇ ਕਿਤੇ ਸ਼੍ਰੋਮਣੀ ਕਮੇਟੀ ਨੂੰ ਰਿਪੋਰਟ ਕਰਤੀ ਤਾਂ ਸਰੂਪ ਚੱਕ ਹੋ ਜਾਣੇ ਆ ਅਤੇ ਸਾਡੇ ਡੇਰੇ ਦੀ ਆਮਦਨ ਘੱਟ ਜਾਣੀ। ਮੈਂ ਕਿਹਾ ਜੇ ਤੁਸੀਂ ਸਤਿਕਾਰ ਕਰਦੇ ਆ ਵੀ ਆਪਾਂ ਅਰਦਾਸ ਕਰ ਲੈਂਦੇ ਹਾਂ, ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਚੱਲੋ, ਮੈਂ ਵੀ ਚੱਲਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਵੀ ਉੱਥੇ ਜਾ ਕੇ ਆਪਣਾ ਜੋ ਭੋਰਾ ਸਾਹਿਬ ਬਣਾਇਆ ਹੋਇਆ ਸ਼ਹੀਦਾਂ ਦਾ, ਉੱਥੇ ਜਾ ਕੇ ਕਹਿਣ ਉਹ ਖੜ੍ਹਨ ਜੇ ਸੱਚੇ ਆ।
ਵੀ ਜਿਨ੍ਹਾਂ ਦੇ ਬੱਚਾ ਨਹੀਂ ਜੀ ਹੁੰਦਾ, ਉਹਨਾਂ ਨੂੰ ਬੱਚਿਆਂ ਤੱਕ ਦੀ ਦਵਾਈ ਤੱਕ ਇਹ ਦਿੰਦੇ ਨੇ। ਪਤਾ ਨਹੀਂ ਉਹਨਾਂ ਤੋਂ ਕੀ ਕੀ ਕੁਛ ਕਰਵਾਉਂਦੇ ਨੇ ਇਹ। ਮਹਾਰਾਜ ਦਾ ਸਤਿਕਾਰ ਤਾਂ ਪਹਿਲਾਂ ਇਹੀ ਹੈ ਕਿ ਉਹਦੇ ਗੁਰਸਿੱਖ ਦਾ ਸਤਿਕਾਰ ਹੋਣਾ ਚਾਹੀਦਾ। ਜੇ ਤੁਸੀਂ ਉਹਦੇ ਗੁਰਸਿੱਖ ਦਾ ਸਤਿਕਾਰ ਨਹੀਂ ਕਰਦੇ, ਤੁਸੀਂ ਮਹਾਰਾਜ ਦਾ ਸਤਿਕਾਰ ਕਿੱਥੋਂ ਕਰਦੇ ਹੋਵੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵਕਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਭਗੜਾਣਾ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਇਸ ਵਕਤ ਵੀਰ ਸੁਖਵਿੰਦਰ ਸਿੰਘ ਮੌਜੂਦ ਨੇ, ਇਹਨਾਂ ਦੇ ਧਰਮ ਸੁਪਤਨੀ ਮੌਜੂਦ ਨੇ। ਦਰਅਸਲ ਅੱਜ ਸਵੇਰੇ ਇਸ ਪਿੰਡ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਵੀਰ ਸੁਖਵਿੰਦਰ ਸਿੰਘ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਇਹਨਾਂ ਦੀ ਦਸਤਾਰ ਲਾਹ ਦਿੱਤੀ ਜਾਂਦੀ ਹੈ।
ਵਜ੍ਹਾ ਕੀ ਹੁੰਦੀ ਹੈ? ਇਸ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਹੈ ਇਹਨਾਂ ਦੇ ਮੁਤਾਬਕ ਕਿ ਇੱਕ ਡੇਰਾ ਹੈ ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਵੀ ਕੀਤਾ ਹੋਇਆ ਤੇ ਨਾਲ ਦੀ ਨਾਲ ਮਨਮਤ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਬਾਣੀ ਜਿਨ੍ਹਾਂ ਚੀਜ਼ਾਂ ਤੋਂ ਸਾਨੂੰ ਰੋਕਦੀ ਹੈ, ਯਾਨੀ ਕਿ ਪੁੱਛਾਂ ਦੇਣੀਆਂ, ਝਾੜੇ ਦੇਣੇ, ਇਹ ਸਭ ਚੀਜ਼ਾਂ ਵੀ ਉਸ ਡੇਰੇ ਦੇ ਵਿੱਚ ਨਾਲ ਦੀ ਨਾਲ ਚੱਲ ਰਹੀਆਂ ਸੀ, ਜਿਸ ਨੂੰ ਲੈ ਕੇ ਇਹਨਾਂ ਦੇ ਵੱਲੋਂ ਇੱਕ ਇਤਰਾਜ਼ ਜਤਾਇਆ ਜਾਂਦਾ ਹੈ। SGPC ਨੂੰ ਇੱਕ ਲੈਟਰ ਲਿਖੀ ਜਾਂਦੀ ਹੈ ਇਹਨਾਂ ਵੱਲੋਂ ਤੇ ਨਾਲ ਦੀ ਨਾਲ ਇਸ ਪਿੰਡ ਦੇ ਹੋਰ ਜਿਹੜੇ ਮੋਤਵਰ ਸੱਜਣ ਨੇ ਉਹਨਾਂ ਵੱਲੋਂ, ਜਿਸ ਨੂੰ ਲੈ ਕੇ ਫਿਰ ਇੱਕ ਵਿਵਾਦ ਖੜਾ ਹੁੰਦਾ ਹੈ ਤੇ ਅੱਜ ਇਹਨਾਂ ਦੇ ਨਾਲ ਇੱਕ ਕੁੱਟਮਾਰ ਕੀਤੀ ਗਈ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਹੈ ਪੂਰਾ ਮਾਮਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਪੂਰਾ ਮਾਮਲਾ ਸਾਨੂੰ ਪਲੀਜ਼ ਦੱਸੋ ਸ਼ੁਰੂ ਤੋਂ ਲੈ ਕੇ ਇਹ ਕੀ ਘਟਨਾ ਹੈਗੀ ਹੈ, ਇਹ ਕਿਵੇਂ ਇਹ ਸਾਰਾ ਵਿਵਾਦ ਸ਼ੁਰੂ ਹੋਇਆ ਤੇ ਕਿਵੇਂ ਫਿਰ ਅੱਜ ਇੰਨਾ ਵੱਧ ਗਿਆ ਕਿ ਤੁਹਾਡੀ ਕੁੱਟਮਾਰ ਵੀ ਕੀਤੀ ਗਈ ਹੈ ਤੇ ਤੁਹਾਡੀ ਦਸਤਾਰ ਵੀ ਲਾਹ ਦਿੱਤੀ ਗਈ ਹੈ।
ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਹੈ। ਸਾਨੂੰ ਦਸਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਹੈ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਣਾ। ਫਿਰ ਜੇ ਸਾਡਾ ਗੁਰੂ ਇੱਕ ਡੇਰਿਆਂ 'ਤੇ ਰੁਲਦਾ ਪਵੇ ਜਿੱਥੇ ਪਖੰਡਵਾਦ ਹੁੰਦਾ, ਸਾਰੇ ਨਗਰ ਨੂੰ ਪਤਾ ਵੀ ਸਾਡੇ ਨਗਰ ਜੋ ਡੇਰਾ ਬਣਿਆ ਹੋਇਆ ਭਗੜਾਣੇ ਵਿੱਚ, ਜੋ ਬੱਗੇ ਨਾਂ ਦਾ ਬੰਦਾ ਇੱਕ ਰਾਕਟ ਦੀ ਚਲਾ ਰਿਹਾ। ਬੇਨਤੀ ਇਹੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਡੇਰੇ ਤੋਂ, ਸਾਨੂੰ ਇਤਰਾਜ਼ ਹੈ ਵੀ ਜਿੱਥੋਂ ਸਾਡਾ ਮਹਾਰਾਜ ਦਾ ਸਰੂਪ ਰੱਖਿਆ ਹੋਇਆ ਉਹ ਇਹੋ ਜਿਹੀ ਜਗ੍ਹਾ ਦੀ ਸ਼ੋਭਾ ਨਹੀਂ ਦਿੰਦਾ ਰੱਖਿਆ ਹੋਇਆ। ਇਹ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰੀ ਸੀ, ਉਹਨਾਂ ਦੇ ਮੈਂਬਰ ਆਏ ਸੀ ਸਾਡੇ ਗੁਰਦੁਆਰਾ ਸਾਹਿਬ 'ਚ, ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਬਣਿਆ ਹੋਇਆ, ਸਾਡਾ ਇਤਿਹਾਸਕ ਸਥਾਨ ਹੈ। ਉੱਥੇ ਮੈਂਬਰ ਆਏ ਸੀ, ਉਹਨਾਂ ਨੇ ਕਿਹਾ ਜੇ ਸਾਨੂੰ ਭਾਈ ਇਤਰਾਜ਼ ਹੈ ਤੁਸੀਂ ਲੈਟਰ ਲਿਖ ਕੇ ਦਿਓ। ਇਹ ਦੇਖੋ, ਇਹ ਲੈਟਰ ਹੈ, ਇਹ ਲੜਾਈ ਦੀ ਜੜ੍ਹ ਸਾਰਾ ਲੈਟਰ ਹੈ, ਜੋ ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਚਿੱਠੀ ਭੇਜਣੀ ਸੀ ਅਤੇ ਭੇਜਣੀ ਵੀ ਹੈਗੀ ਹੈ।
ਇਹਦੇ ਲੈਟਰ ਦੇ ਉੱਤੇ ਤੁਸੀਂ ਲਿਖਿਆ ਕੀ ਹੋਇਆ, ਵਿਸ਼ਾ ਕੀ ਲਿਖਿਆ ਹੋਇਆ?
ਵਿਸ਼ਾ ਤਾਂ ਐਂ ਵੀ ਜੋ ਪਖੰਡਬਾਜ਼ ਹੈ ਸਾਡੇ ਪੰਜਾਬ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੋਣਾ ਇੱਕ ਬੜੀ ਪਾਪ ਦੀ ਗੱਲ ਹੈ, ਜਾਂ ਕੋਈ ਇੱਥੇ ਮਰਿਆਦਾ ਨਹੀਂ ਹੁੰਦੀ ਜਿੱਥੇ ਪਖੰਡਵਾਦ ਹੁੰਦਾ।
ਪਰ ਕਿਸ ਕਿਸ ਤਰੀਕੇ ਦਾ ਪਖੰਡਵਾਦ ਹੁੰਦਾ?
ਪਖੰਡਵਾਦ ਹੁੰਦਾ ਜਿਵੇਂ ਤਾਗੇ ਤਵੀਤ ਕਰਨੇ, ਹੱਥ ਹੌਲੇ ਕਰਨੇ, ਪੁੱਛਿਆ ਦੇਣੀ, ਭੂਤ ਕੱਢਣੇ ਲੋਕਾਂ ਦੇ, ਇਹ ਪਖੰਡਵਾਦ ਦੇ ਇੱਕ ਅੰਗ ਹੈ ਜੀ।
ਇਹ ਉਸ ਡੇਰੇ ਦੇ ਵਿੱਚ ਇਹ ਸਾਰਾ ਕੁਝ ਚੱਲਦਾ ਹੈ?
ਹਾਂਜੀ ਹਾਂ, ਬਿਲਕੁਲ ਚੱਲਦਾ। ਜੇ ਕੋਈ ਕਿਸੇ ਨੂੰ ਸ਼ੱਕ ਹੋਵੇ ਤਾਂ ਉਹ ਆਪਣਾ ਪਹਿਰਾ ਦੇ ਕੇ ਉੱਥੇ ਬਹੁਤ ਜਨਾਨੀਆਂ ਆਉਂਦੀਆਂ, ਬੰਦਾ ਫੜ ਸਕਦਾ ਬਹਿ ਕੇ ਉੱਥੇ। ਸ਼੍ਰੋਮਣੀ ਕਮੇਟੀ ਇਹ ਕੰਮ ਆਪਣਾ ਕਰ ਸਕਦੀ ਹੈ, ਪਰ ਇਹਨੂੰ ਬੰਦੇ ਨੂੰ ਦੁੱਖ ਲੱਗਿਆ ਵੀ ਕਿਸੇ ਸ਼੍ਰੋਮਣੀ ਕਮੇਟੀ ਜਾ ਕੇ ਮੇਰੀ ਰਿਪੋਰਟ ਕਰ ਦਿੱਤੀ, ਮੇਰਾ ਡੇਰਾ ਨਾ ਕਿਤੇ ਬੰਦ ਕਰਾ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਇੱਥੋਂ ਕਿਤੇ ਚੱਕੇ ਨਾ ਜਾਣ, ਤਾਂ ਮੇਰੇ 'ਤੇ ਇਹ ਡੇਰਾ ਫਿਰ ਜਿਹੜੀ ਆਮਦਨ ਹੈ ਘੱਟ ਜਾਣੀ ਹੈ। ਤਾਂ ਉਹਨੇ
ਮੈਂ ਚਾਹੁੰਦਾ ਵੀ ਇੱਕ ਵਾਰੀ ਮੈਂ ਤੁਹਾਨੂੰ ਵਿਸ਼ਾ ਜ਼ਰੂਰ ਪੜ੍ਹ ਕੇ ਸੁਣਾ ਦਾਂ। ਸੋ ਇਸ ਲੈਟਰ ਜਿਹੜੀ ਲਿਖੀ ਹੋਈ ਹੈ, ਇਹਦਾ ਵਿਸ਼ਾ ਲਿਖਿਆ ਹੋਇਆ ਹੈ ਦਰਖਾਸਤ ਬਾਬਤ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਭਗੜਾਣਾ ਜ਼ਿਲ੍ਹਾ fatehgarhsahib ਵਿੱਚ ਇੱਕ ਅਖੌਤੀ ਸਾਧ ਵੱਲੋਂ ਡੇਰਾ ਬਣਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਤੇ ਪਖੰਡ ਰਚਣ ਬਾਰੇ ਬੇਨਤੀ ਕੀਤੀ ਜਾਂਦੀ ਹੈ। ਸੋ ਇਹ SGPC ਨੂੰ ਤੁਸੀਂ ਇਹ ਲੈਟਰ ਲਿਖ ਰਹੇ ਸੀ?
ਹਾਂਜੀ, ਮੈਂ ਲੈਟਰ ਲਿਖ ਰਿਹਾ ਸੀ। ਅਚਾਨਕ ਅੱਜ ਸਵੇਰੇ 8 ਵਜੇ ਮੈਂ ਸਬਜ਼ੀ ਲੈਣ ਗਿਆ ਸੀ ਮਾਰਕੀਟ 'ਚ, ਤਾਂ ਉੱਥੇ ਇਹਨਾਂ ਨੇ ਇੱਕ ਰਾਮ ਸਿੰਘ ਦੀ ਦੁਕਾਨ ਹੈ, ਮਕੰਦੀ ਦਾ ਰਾਮ ਹੈ, ਉਹਦੇ ਅੱਗੇ ਮੇਰੇ 'ਤੇ ਹਮਲਾ ਕਰਿਆ। ਇਹ ਤਿੰਨ ਬੰਦੇ ਸੀ, ਇੱਕ ਆਪਣਾ ਜਸਵਿੰਦਰ ਜੋ ਇਹ ਬੱਗਾ ਹੈ, ਇਹਦਾ ਭਰਾ ਸੀ ਇੱਕ ਲਾਡੀ, ਇੱਕ ਹੋਰ ਭਰਾ ਸੀ ਜੱਗੀ। ਇਹਨਾਂ ਨੇ ਮੇਰੇ 'ਤੇ ਮੱਥ ਕੇ ਹਮਲਾ ਕੀਤਾ। ਮੈਨੂੰ ਕਿਹਾ ਵੀ ਤੂੰ ਇਹ ਆਪਣਾ ਕੰਮ ਬੰਦ ਕਰ ਦੇ, ਨਹੀਂ ਅਸੀਂ ਤੈਨੂੰ ਜਾਨ ਤੋਂ ਮਾਰ ਦੇਵਾਂਗੇ, ਵੀ ਸਾਡਾ ਤੂੰ ਸਰੂਪ ਚੁਕਾਉਣ ਲੱਗਿਆ ਇੱਥੇ, ਵੀ ਤੇਰਾ ਕੀ ਹੱਕ ਬਣਦਾ ਚੁਕਾਉਣ ਦਾ ਸਾਡਾ ਸਰੂਪ। ਸੋ ਮੇਰੀ ਸਿੱਖ
ਇਹ ਸਾਰੇ ਲੋਕੀ ਡੇਰੇ ਨਾਲ ਸੰਬੰਧਿਤ ਨੇ ਜੀ?
ਹਾਂਜੀ ਹਾਂਜੀ, ਇਹ ਤਿੰਨੇ ਭਰਾ ਨੇ ਡੇਰਾ ਚਲਾ ਰਹੇ, ਇਹਨਾਂ ਨੂੰ ਕੋਈ ਕੰਮਕਾਰ ਨਹੀਂ, ਕੋਈ ਮਿਹਨਤ ਨਹੀਂ ਕਰਦੇ, ਸਿਰਫ ਇੱਕ ਡੇਰੇ ਦੇ ਨਾਂ 'ਤੇ ਉੱਥੇ ਹੱਥ ਹੌਲੀ ਕਰਕੇ ਆਪਣਾ ਰੋਜੀ ਰੋਟੀ ਚਲਾ ਰਹੇ ਹੈ ਜੀ। ਇਹਨਾਂ ਨੂੰ ਖਤਰਾ ਵੀ ਜੇ ਕਿਤੇ ਸ਼੍ਰੋਮਣੀ ਕਮੇਟੀ ਨੂੰ ਰਿਪੋਰਟ ਕਰਤੀ ਤਾਂ ਸਰੂਪ ਚੱਕ ਹੋ ਜਾਣੇ ਆ ਅਤੇ ਸਾਡੇ ਡੇਰੇ ਦੀ ਆਮਦਨ ਘੱਟ ਜਾਣੀ। ਇਸ ਕਰਕੇ
ਤੇ ਤੁਸੀਂ ਕੀ ਚਾਹੁੰਦੇ ਹੋ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਸਰੂਪ ਹੈ ਉਹ ਉੱਥੇ ਨਾ ਹੋਵੇ, ਇਹ ਚਾਹੁੰਦੇ ਹੋ ਤੁਸੀਂ?
ਹਾਂਜੀ, ਅਸੀਂ ਤਾਂ ਸੰਗਤਾਂ ਨੂੰ ਇਹੀ ਬੇਨਤੀ ਕਰਨੇ ਆ, ਸ਼੍ਰੋਮਣੀ ਕਮੇਟੀ ਨੂੰ ਮੈਂ ਬੇਨਤੀ ਕਰਦਾ, ਹੋਰ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਿਹੜਾ ਸਰੂਪ ਹੈ ਇਹ ਕੋਈ ਸਥਾਨ ਨਹੀਂ ਹੈ ਜਿੱਥੇ ਕੋਈ ਵੀ ਇਤਿਹਾਸਕ ਸਾਡਾ ਕੋਈ ਸਥਾਨ, ਇਹ ਡੇਰਾ ਇੱਕ ਡੇਰੇ ਦੇ ਇੱਕ ਦੁਕਾਨਦਾਰੀ ਚਲਾਉਣ ਵਾਲਾ ਬੰਦਾ ਕਿਵੇਂ ਸਰੂਪ ਰੱਖ ਸਕਦਾ? ਪਹਿਲੀ ਗੱਲ ਤਾਂ ਇਹ ਤੇ ਸਵਾਲ ਬਣਦਾ ਕਿ ਜਦ ਇਹ ਸਿੱਖ ਕਹਾਉਂਦਾ ਫਿਰ ਮੇਰੀ ਇਹਨਾਂ ਦਸਤਾਰ ਕਿਉਂ ਲਾਹੀ ਹੈ? ਸਿੱਖ ਤਾਂ ਇੱਕ ਸਿੱਖ ਦੀ ਦਸਤਾਰ ਲਾ ਹੀ ਨਹੀਂ ਸਕਦਾ, ਉਹ ਸਿੱਖ ਨਹੀਂ ਹੁੰਦਾ ਜਿਹੜਾ ਦਸਤਾਰ ਲਾਉਂਦਾ ਕਿਸੇ ਦੀ।
ਉੱਥੇ ਕੋਈ ਕੈਮਰੇ ਵਗੈਰਾ ਵੀ ਸੀਗੇ ਜੀ ਜਦੋਂ ਤੁਹਾਡੀ ਕੁੱਟਮਾਰ ਹੋ ਰਹੀ ਸੀ? ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ ਤੇ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਮੈਨੂੰ ਕਿਉਂ ਮਾਰ ਰਹੇ ਹੋ? ਕੋਈ ਗੱਲਬਾਤ ਤੁਸੀਂ ਕਹੀ ਹੋਵੇ ਵੀ ਮੇਰਾ ਕਸੂਰ ਕੀ ਹੈ, ਤੁਸੀਂ ਆ ਗਏ?
ਨਹੀਂ ਨਹੀਂ, ਗੱਲਬਾਤ ਤਾਂ ਜੀ ਉਹਨਾਂ ਨੇ ਮੇਰਾ ਇੱਕ ਮਿੰਟ ਗੱਲਬਾਤ ਕਰੀ ਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਕਿਹਾ ਵੀ ਤੁਸੀਂ ਸਾਡੇ ਡੇਰੇ ਨੂੰ ਦਰਖਾਸਤ ਦੇਣ ਨੂੰ ਫਿਰਦਾ, ਤੂੰ ਸ਼੍ਰੋਮਣੀ ਕਮੇਟੀ ਨੂੰ ਦਰਖਾਸਤ ਦਈ ਹੈ। ਮੈਂ ਕਿਹਾ ਵੀ ਮੈਂ ਦਰਖਾਸਤ ਦਈ ਨਹੀਂ, ਇਹਦੇ ਮੇਰੇ ਕੋਲ ਪਈ ਹੈ ਲਿਖੀ ਹੋਈ। ਜਦੋਂ ਉਹਨਾਂ ਨੇ ਗੱਲ ਕਰੀ ਵੀ ਸਾਡੇ ਸਤਿਕਾਰ ਕਰਦੇ ਹਾਂ ਅਸੀਂ, ਮੈਂ ਕਿਹਾ ਜੇ ਤੁਸੀਂ ਸਤਿਕਾਰ ਕਰਦੇ ਆ ਵੀ ਆਪਾਂ ਅਰਦਾਸ ਕਰ ਲੈਂਦੇ ਹਾਂ, ਤੁਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਚੱਲੋ, ਮੈਂ ਵੀ ਚੱਲਦਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਵੀ ਜੇ ਤੂੰ ਸੱਚਾ ਭਈ ਆਪਾਂ ਅਰਦਾਸ ਕਰ ਲੈਂਦੇ ਹਾਂ, ਵੀ ਮੈਂ ਉੱਥੇ ਇਹ ਪਖੰਡ ਕਰਦਾ ਨਹੀਂ, ਗੱਲ ਖਤਮ ਹੈ ਫਿਰ।
ਅੱਛਾ, ਤੁਸੀਂ ਉਹਨਾਂ ਨੇ ਕਿਹਾ ਕਿ ਤੁਸੀਂ ਜੇ ਤੁਸੀਂ ਇਹ ਸਹੀ ਕੰਮ ਕਰ ਰਹੇ ਹੋ ਆਪਣੇ ਤੌਰ 'ਤੇ, ਤੇ ਤੁਸੀਂ ਫਤਿਹਗੜ੍ਹ ਸਾਹਿਬ ਉੱਥੇ ਸਾਹਿਬਜ਼ਾਦਿਆਂ ਦੀ ਧਰਤੀ 'ਤੇ ਜਾ ਕੇ ਉੱਥੇ ਨਤਮਸਤਕ ਹੋ ਜਾਓ ਤੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਕਹਿ ਦਿਓ ਕਿ ਸਾਡੇ ਇੱਥੇ ਕੋਈ ਵੀ ਅਣਮਤ ਨਹੀਂ ਚੱਲ ਰਹੀ।
ਹਾਂਜੀ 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 ਹਾਂ, ਬਿਲਕੁਲ ਜੀ। ਫਤਿਹਗੜ੍ਹ ਸਾਹਿਬ ਦੀ ਧਰਤੀ ਸਾਡੇ ਸ਼ਹੀਦਾਂ ਦੀ ਧਰਤੀ ਹੈ। ਉੱਥੇ ਜਾ ਕੇ ਆਪਣਾ ਜੋ ਭੋਰਾ ਸਾਹਿਬ ਬਣਾਇਆ ਹੋਇਆ ਸ਼ਹੀਦਾਂ ਦਾ, ਉੱਥੇ ਜਾ ਕੇ ਕਹਿਣ ਉਹ ਖੜ੍ਹਨ ਜੇ ਸੱਚੇ ਆ ਵੀ ਹਾਂ ਅਸੀਂ ਬਈ ਇੱਥੇ ਕੋਈ ਹੱਥ ਹੌਲਾ ਨਹੀਂ ਕਰਦੇ, ਅਸੀਂ ਸਿਆਣਪ ਨਹੀਂ ਕਰਦੇ, ਆਓ ਸਾਹਮਣੇ ਆਓ ਫਿਰ।
ਭੈਣ ਜੀ, ਜਿਸ ਤਰੀਕੇ ਨਾਲ ਇਹ ਕੁੱਟਮਾਰ ਹੋਈ ਹੈ ਜੀ ਇੱਕ ਸਿੱਖ ਦੀ, ਜਿਵੇਂ ਭਾਈ ਸਾਹਿਬ ਨੇ ਵੀ ਕਿਹਾ ਕਿ ਇੱਕ ਸਿੱਖ ਜੇ ਸਿੱਖ ਦੀ ਦਸਤਾਰ ਲਾਊਗਾ ਤਾਂ ਫਿਰ ਹੋਰਾਂ ਨੇ ਤਾਂ ਫਿਰ ਲਾਣੀ ਲਾਣੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਤਾਂ ਇਹੀ ਗੱਲ ਦਾ ਤਾਂ ਸਾਰਿਆਂ ਨਾਲੋਂ ਬੜਾ ਇਤਰਾਜ਼ ਆ ਜੀ। ਉਹ ਕਹਿੰਦੇ ਅਸੀਂ ਵੀ ਮਹਾਰਾਜ ਦਾ ਸਤਿਕਾਰ ਕਰਦੇ ਹਾਂ। ਮਹਾਰਾਜ ਦਾ ਸਤਿਕਾਰ ਤਾਂ ਪਹਿਲਾਂ ਇਹੀ ਹੈ ਕਿ ਉਹਦੇ ਗੁਰਸਿੱਖ ਦਾ ਸਤਿਕਾਰ ਹੋਣਾ ਚਾਹੀਦਾ। ਜੇ ਤੁਸੀਂ ਉਹਦੇ ਗੁਰਸਿੱਖ ਦਾ ਸਤਿਕਾਰ ਨਹੀਂ ਕਰਦੇ, ਤੁਸੀਂ ਮਹਾਰਾਜ ਦਾ ਸਤਿਕਾਰ ਕਿੱਥੋਂ ਕਰਦੇ ਹੋਵੋਗੇ? ਜੀ ਮੈਨੂੰ ਜਨਾਨੀਆਂ ਇਹ ਵੀ ਦੱਸਦੀਆਂ ਵੀ ਜਿਨ੍ਹਾਂ ਦੇ ਬੱਚਾ ਨਹੀਂ ਜੀ ਹੁੰਦਾ, ਉਹਨਾਂ ਨੂੰ ਬੱਚਿਆਂ ਤੱਕ ਦੀ ਦਵਾਈ ਤੱਕ ਇਹ ਦਿੰਦੇ ਨੇ। ਪਤਾ ਨਹੀਂ ਉਹਨਾਂ ਤੋਂ ਕੀ ਕੀ ਕੁਛ ਕਰਵਾਉਂਦੇ ਨੇ ਇਹ। ਸਾਡੇ ਪਿੰਡ 'ਚ ਖੁਦ ਇੱਕ ਦੋ ਜਨਾਨੀਆਂ ਨੇ ਮੈਨੂੰ ਕਿਹਾ ਵੀ ਸਾਡੇ ਤਾਂ ਉੱਥੇ ਜਾ ਕੇ ਮੁੰਡਾ ਹੋਇਆ ਜੀ, ਉੱਥੇ ਜਾ ਕੇ ਸਾਡੇ ਕੁੜੀ ਹੋਈ ਆ, ਨਹੀਂ ਤਾਂ ਸਾਡੇ ਜਨਾਨੀਆਂ ਦੇ ਬੱਚਾ ਨਹੀਂ ਤਾਂ ਹੁੰਦਾ। ਤੁਸੀਂ ਐਂ ਦੱਸੋ, ਸਾਡੇ ਨੌਵੇਂ ਮਹਾਰਾਜ ਨੌਵੇਂ ਪਾਤਸ਼ਾਹ ਜੀ ਦਾ ਐਡਾ ਬੜਾ ਸਥਾਨ ਹੋ ਕੇ ਵੀ ਜਨਾਨੀਆਂ ਵੀ ਡੇਰਿਆਂ 'ਤੇ ਫਿਰ ਰਹੀਆਂ ਨੇ, ਕਿਉਂਕਿ ਜੇ ਇਹਨਾਂ ਨੇ ਇਹ ਪਖੰਡਵਾਦ ਰਚਾਇਆ ਹੋਇਆ ਤਾਂ ਕਰਕੇ ਲੋਕਾਂ ਨੂੰ ਭੁਲੇਖਿਆਂ 'ਚ ਪਾ ਪਾ ਕੇ ਇਹ ਆਪਣੇ ਡੇਰਿਆਂ 'ਤੇ ਲੈ ਕੇ ਜਾਂਦੇ ਨੇ। ਨਹੀਂ ਦੇਣੇ ਵਾਲਾ ਤਾਂ ਮਹਾਰਾਜ ਜੀ ਹੀ ਆ। ਉਹ ਨੌਵੇਂ ਪਾਤਸ਼ਾਹ ਉੱਥੇ ਸਾਡੇ ਐਡਾ ਬੜਾ ਸਥਾਨ ਆ, ਉਹ ਉੱਥੇ ਵੀ ਦੇ ਸਕਦਾ ਉਹਨਾਂ ਨੂੰ ਸਾਰਾ ਕੁਛ।
ਤੁਹਾਡੇ ਪਿੰਡ ਇਤਿਹਾਸਕ ਸਥਾਨ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ।
ਹਾਂਜੀ, ਸਾਡੇ ਨੌਵੇਂ ਪਾਤਸ਼ਾਹ ਜੀ ਜਦੋਂ ਦਿੱਲੀ ਨੂੰ ਗਏ ਸੀਗੇ ਮਹਾਰਾਜ ਅਸੀਸ ਦੇਣ ਵਾਸਤੇ, ਸਾਡੇ ਉਰੇ ਜੀ ਉਹਨਾਂ ਨੇ 2-3 ਦਿਨ ਰਹੇ ਸੀਗੇ। ਉਹਦੇ ਕਰਕੇ ਫਿਰ ਬਾਬਾ ਮਦਨ ਸਿੰਘ, ਬਾਬਾ ਕੋਠਾ ਸਿੰਘ, ਇਹਨਾਂ ਦੇ ਪਿਤਾ ਜੀ ਨੇ ਉਹਨਾਂ ਦੀ ਸੇਵਾ ਕਰੀ ਸੀ ਮਹਾਰਾਜ ਨੌਵੇਂ ਪਾਤਸ਼ਾਹ ਦੀ।
ਅੱਛਾ ਜੀ।
ਫਿਰ ਉਹਨਾਂ ਦੇ ਵਰ ਦੇ ਨਾਲ ਇਹਨਾਂ ਦੇ ਕੋਲ ਦੋ ਪੁੱਤਰ ਸੀਗੇ, ਕਹਿੰਦੇ ਵੀ ਮਹਾਰਾਜ ਵੀ ਅਸੀਂ ਤੁਹਾਡੀ ਸੇਵਾ 'ਚ ਰਹਿਣਾ। ਫਿਰ ਮਹਾਰਾਜ ਨੇ ਕਿਹਾ ਸੀ, ਭਾਈ ਤੁਸੀਂ ਆਪਣੇ ਦੋਨੇ ਪੁੱਤਰਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ 'ਚ ਵੀ ਅਨੰਦਪੁਰ ਸਾਹਿਬ ਭੇਜ ਦਿਓ ਜੀ। ਫਿਰ ਉਹਨਾਂ ਨੇ ਇਹ ਦੋਨੇ ਮਦਨ ਸਿੰਘ ਅਤੇ ਕੋਠਾ ਸਿੰਘ ਬਾਬਾ ਜੀ ਕਹਿੰਦੇ ਉੱਥੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਚਲੇ ਗਏ ਸੀ।
ਅੱਛਾ ਜੀ।
ਉਹੀ ਸ਼ਹੀਦ ਸਾਡੇ ਜਦੋਂ ਚਮਕੌਰ ਦੀ ਗੜ੍ਹੀ ਦੀ ਜੰਗ ਹੋਈ ਸੀ, ਗੜ੍ਹੀ ਦੇ ਦਰਵਾਜ਼ਿਆਂ 'ਤੇ ਸਾਡੇ ਮਦਨ ਸਿੰਘ ਅਤੇ ਕੋਠਾ ਸਿੰਘ ਸਾਡੇ ਇੰਨੇ ਮਹਾਨ ਸ਼ਹੀਦ ਵੀ ਉੱਥੇ ਖੜ੍ਹੇ ਸੀ। ਮਹਾਰਾਜ ਨੇ ਇਹਨਾਂ ਦੀ ਡਿਊਟੀ ਲਾਈ, ਭਾਈ ਮਦਨ ਸਿੰਘ, ਕੋਠਾ ਸਿੰਘ, ਵੀ ਤੁਸੀਂ ਗੜ੍ਹੀ ਦੇ ਦਰਵਾਜ਼ੇ 'ਤੇ ਡਿਊਟੀ ਦੇਣੀ ਆ। ਉਹ ਦੇਖ ਲਓ ਉੱਥੇ ਸ਼ਹੀਦ ਹੋਏ। ਫਿਰ ਐਡੇ ਵੱਡੇ ਸਥਾਨ ਸਾਡੇ ਗੁਰੂ ਘਰ ਦੋ ਹੋਣ ਦੇ ਬਾਵਜੂਦ ਵੀ, ਪਰ ਇਹ ਤਾਂ ਡੇਰਾ ਹੈ ਨਾ, ਇਹ ਕਿਸੇ ਦੇ ਨਾਂ 'ਤੇ ਨਹੀਂ ਜੀ ਹੈਗਾ। ਇਹਨਾਂ ਦਾ ਦਾਦਾ ਸੀਗਾ ਜੀ ਜਿਹੜਾ, ਉਹ ਪਖੰਡਬਾਜ਼ ਕਰਦਾ ਸੀਗਾ, ਉਹਨੇ ਵੀ ਮਹਾਰਾਜ ਦੇ ਸਰੂਪ ਰੱਖੇ ਸੀ। ਚਲੋ ਉਸ ਟਾਈਮ 'ਤੇ ਸਿੱਖ ਜਾਗਰੂਕ ਨਹੀਂ ਸੀਗੇ, ਕਿਸੇ ਨੂੰ ਕੁਛ ਨਹੀਂ ਦਾ ਮਤਲਬ ਵੀ ਮਹਾਰਾਜ ਕਿੱਥੇ ਪਏ ਨੇ ਕਿੱਥੇ ਨਹੀਂ ਪਏ। ਪਰ ਅੱਜ ਦੇ ਸਮੇਂ 'ਚ ਤਾਂ ਸਿੱਖ ਜਾਗਰੂਕ ਹੋਏ ਵੇ ਨੇ। ਜਦੋਂ ਇਹਦਾ ਦਾਦਾ ਜੀ ਜਦੋਂ ਬਿਮਾਰ ਹੋਇਆ ਜੀ, ਉਹਨਾਂ ਨੇ ਸਰੂਪ ਆਪਣੇ ਗੁਰੂ ਘਰ ਭੇਜਤੇ ਵੀ ਮੈਂ ਵੀ ਗੁਰੂ ਰੱਖ ਨਹੀਂ ਸਕਦਾ ਸਰੂਪ, ਵੀ ਤੁਸੀਂ ਲੈ ਜਾਓ। ਇਹ ਆਪ ਖੁਦ ਇਹਨਾਂ ਦਾ ਹੋਰ ਚਾਚੇ ਤਾਏ ਦਾ ਮੁੰਡਾ ਜਿਹੜਾ ਉਹ ਛੱਡ ਕੇ ਆਏ। ਜਦੋਂ ਇਹਨੇ ਦੇਖਿਆ ਜੀ ਵੀ ਹਾਂ ਵੀ ਹੁਣ ਮੈਂ ਝਾੜ ਫੂਸ, ਪਹਿਲਾਂ ਤਾਂ ਜੀ ਇਹਨੇ ਝਾੜ ਫੂਸ ਤੋਂ ਹੀ ਸ਼ੁਰੂ ਕਰਿਆ। ਇਹ 6 ਮਹੀਨੇ ਸਾਲ ਇਹਨੇ ਝਾੜ ਫੂਸ ਕਰਿਆ। ਉਹਦੇ ਤੋਂ ਬਾਅਦ ਜਦ ਦੇਖਿਆ ਵੀ ਇਹਨੇ ਕੰਮ ਠੰਡਾ ਹੀ ਆ, ਕਿਉਂਕਿ ਝਾੜ ਫੂਸ ਵਾਲੇ ਕੋਈ 20 ਰੁਪਏ ਦਿੰਦਾ, ਕੋਈ 50 ਦਿੰਦਾ, ਵੀ ਇਹਦੇ ਨਾਲ ਤਾਂ ਗੱਲ ਬਣਨੀ ਨਹੀਂ ਹੈਗੀ, ਵੀ ਇਹਦੇ ਨਾਲੋਂ ਤਾਂ ਵੀ ਜਿਹੜਾ ਦਾਦੇ ਨੇ ਕੰਮ ਸ਼ੁਰੂ ਕਰਿਆ ਹੈ ਤਾਂ ਵੀ ਆਪਾਂ ਉਹ ਸ਼ੁਰੂ ਕਰੀਏ ਕੰਮ। ਇਹ ਜੀ ਉੱਥੇ ਤੋਂ ਝੂਠ ਬੋਲ ਕੇ ਗੁਰੂ ਘਰ ਤੋਂ ਸਰੂਪ ਚੱਕ ਲਿਆ। ਕਹਿੰਦੇ ਵੀ ਮੈਂ ਵੀ ਆਪਣਾ ਘਰ ਬਣਾਇਆ, ਵੀ ਮੈਂ ਉੱਥੇ ਉਦਘਾਟਨ ਕਰਨਾ ਘਰ 'ਚ, ਵੀ ਤਾਂ ਕਰਕੇ ਮੈਂ ਪਾਠ ਕਰਾਉਣੇ, ਵੀ ਮਹਾਰਾਜ ਦਾ ਸਰੂਪ ਲੈ ਕੇ ਜਾਣਾ। ਪਰ ਇਹ ਸਰੂਪ ਜੀ ਵਾਪਸ ਛੱਡ ਕੇ ਨਹੀਂ ਆਇਆ। ਪਰ ਗਲਤੀ ਉਹਨਾਂ ਦੀ ਵੀ ਆ ਵੀ ਉਹਨਾਂ ਨੇ ਸਵਾਲ ਨਹੀਂ ਕਰਿਆ ਗੁਰੂ ਘਰ ਵਾਲਿਆਂ ਨੇ ਵੀ ਭਾਈ ਤੂੰ ਆਪਣੇ ਉਦਘਾਟਨ ਕਰਨੇ ਵਾਸਤੇ ਸਰੂਪ ਲੈ ਕੇ ਗਿਆ, ਤੂੰ ਵਾਪਸ ਕਿਉਂ ਨਹੀਂ ਛੱਡ ਕੇ ਗਿਆ? ਸਾਰੇ ਹੀ ਚੁੱਪ ਨੇ ਜੀ, ਕਿਸੇ ਨੂੰ ਗੁਰਸਿੱਖੀ ਤੱਕ ਮਤਲਬ ਹੀ ਨਹੀਂ ਜੀ ਹੈਗਾ, ਕਿਸੇ ਨੂੰ ਮਰਿਆਦਾ ਤੱਕ ਕੋਈ ਮਤਲਬ ਨਹੀਂ।
ਤੇ ਇਹ ਸਭ ਉੱਥੇ ਚੱਲਦਾ ਵੀ ਜਿਹਦੇ ਬੱਚਾ ਨਹੀਂ ਹੁੰਦਾ, ਇਹ ਸਭ ਝਾੜੇ ਪੁੱਛਾ ਸਭ ਕੁਝ ਚੱਲਦੇ ਆ।
ਹਾਂਜੀ ਹਾਂਜੀ, ਇਹ ਚੱਲਦਾ ਜੀ। ਇਹ ਮੈਨੂੰ ਖੁਦ ਜਨਾਨੀਆਂ ਨੇ ਕਿਹਾ ਜੀ, ਮੈਂ ਖੁਦ ਗਵਾਹ ਇਹ ਗੱਲ ਦੀ।
ਤੇ ਗੁਰਬਾਣੀ ਤਾਂ ਕਹਿੰਦੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਉਹਨਾਂ ਦੇ ਘਰ ਵੀ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨਹੀਂ ਹੋ ਰਹੇ ਸੀ ਤਾਂ ਮਾਤਾ ਗੰਗਾ ਜੀ ਬੜੇ ਵਿਆਕੁਲ ਸੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਕੋਲ ਭੇਜਿਆ ਸੀ, ਹੈ ਨਾ?
ਹਾਂਜੀ ਹਾਂਜੀ, ਬਾਬਾ ਬੁੱਢਾ ਜੀ ਕੋਲ ਭੇਜਿਆ ਜੀ। ਹਾਂ, ਫਿਰ ਉਹੀ, ਹਾਂਜੀ, ਉਹੀ ਗੱਲ ਆ ਨਾ ਜੀ।
ਤੇ ਇਸ ਘਰ ਦੇ ਵਿੱਚ, ਇਸ ਦਰ ਦੇ ਵਿੱਚ ਤਾਂ ਕਹਿੰਦੇ ਸਾਰਾ ਕੁਝ ਮਿਲਦਾ।
ਸੰਤ ਮਸਕੀਨ ਜੀ ਕਹਿੰਦੇ ਸੀਗੇ, ਕਹਿੰਦੇ ਮੇਰੇ ਕੋਲ ਕੋਈ ਜਨਾਨੀ ਆਈ, ਕਹਿੰਦੇ ਬਾਬਾ ਜੀ ਤੁਸੀਂ ਕਹਿੰਦੇ ਆ ਵੀ ਡੇਰਿਆਂ 'ਤੇ ਜਾਣੇ ਦੇ ਨਾਲ, ਤਾਗੇ ਤਵੀਤਾਂ ਦੇ ਨਾਲ ਬੱਚੇ ਨਹੀਂ ਹੁੰਦੇ, ਕਹਿੰਦੇ ਮੇਰੇ ਬੱਚਾ ਹੋਇਆ ਵੀ ਧਾਗੇ ਤਵੀਤਾਂ ਦੇ ਨਾਲ। ਸੰਤ ਮਸਕੀਨ ਜੀ ਕਹਿੰਦੇ ਭਾਈ ਚਿੜੀਆਂ ਜਾਨਵਰ ਕਿਹਦੇ ਕੋਲ ਜਾਂਦੇ ਨੇ? ਸੂਰੀ ਦੇ ਕਹਿੰਦੇ 18 18 ਬੱਚੇ ਹੁੰਦੇ ਆ, ਉਹ ਕਿਹਦੇ ਕੋਲ ਜਾਂਦੀ ਆ? ਵੀ ਇਹ ਦੇਣੇ ਵਾਲਾ ਤਾਂ ਪਰਮਾਤਮਾ ਹੁੰਦਾ ਭਾਈ, ਤੁਹਾਡੀ ਅਕਲ 'ਤੇ ਪਰਦਾ ਪੈ ਜਾਂਦਾ ਏ ਵੀ ਜਿਹੜਾ ਤੁਸੀਂ ਮਹਾਰਾਜ ਨੂੰ ਨਾ ਪਛਾਣ ਕੇ ਤੁਸੀਂ ਇਹਨਾਂ ਚੀਜ਼ਾਂ ਦੇ ਪਿੱਛੇ ਲੱਗਦੇ ਹੋ।
ਤੇ ਭੈਣ ਜੀ, ਇੱਕ ਹੋਰ ਗੱਲ ਵੀ ਹੈਗੀ ਹੈ, ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਹੁੰਦੀਆਂ ਖਾਸ ਤੌਰ ਦੇ ਉੱਤੇ, ਉਹ ਬੜੀਆਂ ਭੋਲੀਆਂ ਹੁੰਦੀਆਂ, ਉਹ ਅਕਸਰ ਇਸ ਤਰੀਕੇ ਦੇ ਜਿਹੜੇ ਬਾਬੇ ਹੁੰਦੇ ਆ ਉਹਨਾਂ ਕੋਲ ਜ਼ਰੂਰ ਜਾਂਦੀਆਂ।
ਹਾਂਜੀ
ਤੇ ਇਹ ਵੀ ਕਿਹਾ ਜਾਂਦਾ ਵੀ ਉੱਥੇ ਤਾਂ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਜੀ, ਉਹ ਤਾਂ ਗੁਰੂ ਮਹਾਰਾਜ ਨਾਲ ਜੋੜਦੇ ਆ, ਗੁਰੂ ਗ੍ਰੰਥ ਸਾਹਿਬ ਜੀ ਨਾਲ, ਇਹ ਵੀ ਅਸੀਂ ਸੁਣਦੇ ਹਾਂ ਨਾ।
ਹਾਂਜੀ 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 ਹਾਂਜੀ, ਇਹੀ ਮੰਦਭਾਗੀ ਆ ਜੀ ਆਪਣੀ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਓੜ ਤਾਂ ਹੀ ਲਈ ਹੋਈ ਹੈ ਜੀ, ਕਿਉਂਕਿ ਜੇ ਆਪਾਂ ਕਹਾਂਗੇ ਵੀ ਗੁਰੂ ਗ੍ਰੰਥ ਸਾਹਿਬ ਜੀ ਹੈਗੇ ਆ ਉਹਨਾਂ ਕੋਲ, ਤਾਂ ਹੀ ਜਨਾਨੀਆਂ ਆਉਣਗੀਆਂ। ਇੰਨਾ ਬੁੱਧੂ ਤਾਂ ਕੋਈ ਵੀ ਨਹੀਂ ਜੀ ਹੁੰਦਾ ਹੈਗਾ ਜੇ ਸੋਚਿਆ ਜਾਵੇ ਵੀ ਜਦ ਇਹਨਾਂ ਨੇ ਜਦ ਹੁਣ ਤੇਰੇ ਮੇਰੇ ਵਰਗਿਆਂ ਨੇ ਮੈਂ ਦੱਸਿਆ, ਹਾਂਜੀ ਉਹ ਫਲਾਣੇ ਥਾਂ ਜੀ ਕੁਛ ਦੱਸਦਾ ਏ, ਉਹ ਦਵਾਈ ਦਿੰਦਾ ਜੀ। ਅੱਛਾ, ਉਹਨੇ ਮਹਾਰਾਜ ਵੀ ਰੱਖਿਆ, ਠੀਕ ਆ, ਫਿਰ ਮਹਾਰਾਜ ਰੱਖਿਆ, ਫਿਰ ਕੋਈ ਨਾ, ਫਿਰ ਮੈਂ ਭੈਣੇ ਜਾਂ ਤੂੰ ਜਾਊਂਗੀ ਤਾਂ ਫਿਰ ਮੈਨੂੰ ਵੀ ਲੈ ਜੀ।
ਹੂੰ
ਇਹ ਗੱਲ ਹੋ ਜਾਂਦੀ ਆ ਜੀ ਵੀ ਮਹਾਰਾਜ ਦੇ ਓੜ ਦੇ ਵਿੱਚ ਇਹ ਸਾਰਾ ਕੁਛ ਹੁੰਦਾ, ਨਹੀਂ ਤਾਂ ਤੁਹਾਨੂੰ ਪਤਾ ਇਹ ਡੇਰੇ ਕਦੇ ਵੀ ਨਾ ਚੱਲਣ, ਕੋਈ ਕਿਤੇ ਦੇ ਵੀ ਨਾ ਚੱਲਣ ਇਹ ਡੇਰੇ ਜੇ ਮਹਾਰਾਜ ਦੇ ਸਰੂਪ ਨਾ ਹੋਣ। ਵੀ ਇਸ ਕਰਕੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇਹਦੇ 'ਚ ਸਾਡਾ ਕੋਈ ਅਸੀਂ ਵਿਰੋਧ ਕਰਕੇ ਵੀ ਰਾਜੀ ਨਹੀਂ, ਅਸੀਂ ਸਾਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਮਸਲਾ ਏ ਵੀ ਜੇ ਉਹਨੇ ਇਹ ਪਖੰਡਵਾਦ ਕਰਨੇ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਤਿਕਾਰ ਦੇ ਨਾਲ ਉਹ ਗੁਰੂ ਘਰ ਛੱਡ ਆਵੇ ਆਪਣਾ, ਉਹਨੇ ਜਿਹੜਾ ਕੁਛ ਮਰਜ਼ੀ ਕਰਨਾ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਉਹਦੇ ਤੋਂ। ਜੀ ਇਹਨਾਂ ਦੀ ਦਸਤਾਰ ਉਤਾਰੀ ਆ, ਦੇਖੋ ਇਹਦਾ ਕੀ ਹਾਲ ਕਰਿਆ। ਵੀ ਅੱਧੇ ਕੁ ਲੋਕ ਤਾਂ ਕਹਿੰਦੇ ਹੋਣਗੇ ਨਾ ਸ਼ਾਇਦ ਝੂਠ ਬੋਲਦੇ ਆ। ਆਹ ਦੇਖੋ ਜੀ, ਇਹਨਾਂ ਦਾ ਨਿਸ਼ਾਨ ਦੇਖ ਲਓ। ਆਹ ਤੁਹਾਨੂੰ ਇਹਨਾਂ ਦੀ ਸ਼ਰਟ, ਟੀ ਸ਼ਰਟ, ਵੈਸੇ ਕੋਟਨ ਦਾ ਕੱਪੜਾ ਪਾੜ ਜਾਂਦਾ ਜੀ, ਟੀ ਸ਼ਰਟਾਂ ਪਾੜਦੀਆਂ ਨਹੀਂ ਹੈਗੀਆਂ। ਦੇਖੋ ਜੀ, ਟੀ ਸ਼ਰਟ ਦਾ ਹਾਲ ਦੇਖੋ ਕੀ ਆ। ਮੈਂ ਤਾਂ ਹੈਰਾਨ ਹੋ ਗਈ ਜੀ ਜਦ ਘਰੇ ਇਹੋ ਜਿਹੇ ਕੱਪੜਿਆਂ ਦੇ ਵਿੱਚ ਆਏ ਇਹ। ਮੈਂ ਕਿਹਾ ਕੀ ਹੋ ਗਿਆ? ਮੈਂ ਇਹ ਤਾਂ ਛੇਤੀ ਛੇਤੀ ਕਿਸੇ ਦਿਨ ਲੜਾਈ ਨਹੀਂ ਕਰਦੇ, ਕੁਛ ਨਹੀਂ ਕਰਦੇ ਹੈਗੇ। ਮੈਂ ਇਹ ਕੀ ਕਰਕੇ ਆਏ ਆ ਤੁਸੀਂ? ਇਹ ਕਹਿੰਦੇ ਕਿ ਵੀ ਮੇਰੇ ਨਾਲ ਤਾਂ ਕਹਿੰਦੇ ਉਹਨਾਂ ਨੇ ਡੇਰੇਬਾਜ਼ ਵਾਲਿਆਂ ਨੇ ਹੱਥੋਂ ਪਾਈ ਕਰੀ।
ਅੱਖਾਂ 'ਤੇ ਮਾਰੀਆਂ ਇਹ ਦੇਖੋ ਸੱਟਾਂ।
ਆਹ ਦੇਖੋ ਜੀ, ਇੱਧਰ ਵੀ ਨੀਲੀਆਂ ਹੋਈਆਂ ਵੀ ਅੱਖਾਂ, ਆਹ ਲਾਲ ਹੋਈ ਵੀ ਆ, ਉਰੇ ਵੱਜੀ ਹੋਈ ਆ ਇਹਨਾਂ ਦੇ ਸੱਟ।
ਮੇਰੀ ਉਂਗਲੀ ਫ੍ਰੈਕਚਰ ਹੋ ਗਈ ਜੀ ਇੱਕ ਇਹ।
ਇਹ ਤਾਂ ਕਹਿੰਦੇ ਸੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕੀ ਹੋ ਗਿਆ ਮੇਰੇ ਨਾਲ। ਕਹਿੰਦੇ ਕੀ ਹੋ ਗਿਆ?
ਅਚਾਨਕ ਮੇਰੇ 'ਤੇ ਹਮਲਾ ਕਰਤਾ, ਮੈਨੂੰ ਤਾਂ ਪੈਰ ਇੱਕ ਹੇਠਾਂ ਰੱਖ ਲਾਈ ਤਾ ਜੀ ਮੈਂ।
ਅੱਛਾ।
ਹਾਂ, ਜਦ ਇਹਨਾਂ ਨੇ ਹਮਲਾ ਕਰਤਾ, ਜਾਣੀ ਕਿ ਇਹਨਾਂ ਸਾਜ਼ਿਸ਼ ਦੀ ਇੱਕ ਵੀ ਹਾਂ ਆਪਾਂ ਹਮਲਾ ਕਰਨਾ ਉਹਨਾਂ 'ਤੇ। ਬਾਕੀ ਗੱਲ ਐਂ ਜੀ, ਜੋ ਕਹਿੰਦਾ ਵੀ ਮੈਂ ਸਤਿਕਾਰ ਕਰਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਫਿਰ ਉਹ ਇੱਕ ਸਿੱਖ ਦੀ ਪੱਗ ਦਾ ਸਤਿਕਾਰ ਨਹੀਂ ਕਰ ਸਕਦਾ। ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਉਹ ਸਤਿਕਾਰ ਕਰ ਰਿਹਾ? ਇਹਦਾ ਮਤਲਬ ਜੋ ਪਖੰਡਬਾਜ਼ੀ ਕਰ ਰਿਹਾ।
ਇੱਕ ਦਸਤਾਰ ਨੂੰ ਹੱਥ ਪਾਉਣਾ, ਮੈਂ ਕਹਿੰਦਾ ਇਹ ਤਾਂ ਦੂਜੇ ਧਰਮਾਂ ਦੇ ਵੀ ਨਹੀਂ ਪਾਉਂਦੇ। ਉਹ ਵੀ ਸਾਡੇ ਸਿੱਖ ਧਰਮ ਦਾ ਸਤਿਕਾਰ ਕਰਦੇ, ਜਿਵੇਂ ਹਿੰਦੂ ਧਰਮ ਦੇ, ਮੁਸਲਮਾਨ ਧਰਮ ਦੇ। ਇਹ ਬੰਦਾ ਇੱਕ ਸਿੱਖ ਕਹਾਉਂਦਾ, ਉੱਪਰ ਤੇ ਸਾਡੇ ਦੇ ਸਿੱਖਾਂ ਦੇ ਦਸਤਾਰ ਨੂੰ ਹੱਥ ਪਾਉਂਦਾ।
ਦਮਾਲਾ ਬੰਨ੍ਹਦਾ ਜੀ ਉਹ, ਦਮਾਲਾ ਬੰਨ੍ਹਦਾ ਜੀ।
ਬਾਕੀ ਮੈਂ ਜਿੰਨੇ ਵੀ ਜਥੇਬੰਦੀਆਂ ਤੇ ਸਾਡੀ ਧਾਰਮਿਕ ਜਥੇਬੰਦੀ ਸ਼੍ਰੋਮਣੀ ਕਮੇਟੀ ਹੈ, ਮੈਂ ਬੇਨਤੀ ਕਰਨ ਚਾਹੁੰਦਾ ਕਿ ਇਹ ਇੱਕ ਡੇਰਾ ਨਹੀਂ ਹੈ ਪੰਜਾਬ ਵਿੱਚ, ਇਹ ਜਿਹੜੇ ਹਜ਼ਾਰਾਂ ਡੇਰੇ ਬਣੇ ਹੋਏ ਆ। ਮੈਂ ਇੱਕ ਆਂਕੜੇ ਆਏ ਸੀ ਇੱਕ ਦਿਨ ਵੀ ਕਹਿੰਦੇ 50,000 ਡੇਰੇ ਹੈ ਸਾਡੇ ਪੰਜਾਬ ਦੇ ਵਿੱਚ, 12,500 ਪਿੰਡ ਹੈ। ਬਾਣੇ ਦੇ ਭੇਸ ਦੇ ਵਿੱਚ ਸਾਨੂੰ ਲੁੱਟ ਰਹੇ ਹੈ। ਸੋ ਇਹਨਾਂ 'ਤੇ ਨੱਥ ਪਾਉਣੀ ਚਾਹੀਦੀ ਹੈ ਸਾਡੀ ਸ਼੍ਰੋਮਣੀ ਕਮੇਟੀ ਨੂੰ। ਸੋ ਬਾਕੀ ਤੁਸੀਂ ਵੀਰ ਜੀ ਕਵਰੇਜ ਕਰੀਏ ਇਸ ਘਟਨਾ ਦੀ। ਮੈਂ ਆਪ ਜੀ ਚੈਨਲ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਹੈ। ਇਸ ਘਟਨਾ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀ ਦੂਜੀ ਧਿਰ ਹੈ ਉਹਨਾਂ ਦਾ ਵੀ ਅਸੀਂ ਪੱਖ ਜ਼ਰੂਰ ਜਾਣੀਏ। ਔਰ ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਨੇ ਕਿਹਾ, ਚਾਹੇ ਗੱਲ ਕੋਈ ਵੀ ਹੋਵੇ, ਲੇਕਿਨ ਕਦੇ ਵੀ ਇੱਕ ਸਿੱਖ ਨੂੰ ਸਿੱਖ ਦੀ ਪੱਗ ਨਹੀਂ ਲਾਹਣੀ ਚਾਹੀਦੀ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਜੇ ਮਸਲਾ ਤੁਸੀਂ ਗੱਲਬਾਤ ਦੇ ਨਾਲ ਸ਼ੁਰੂ ਹੋਇਆ ਸੀ ਤਾਂ ਗੱਲਬਾਤ ਦੇ ਨਾਲ ਹੀ ਤੁਹਾਨੂੰ ਨਿਬੇੜਨਾ ਚਾਹੀਦਾ ਸੀਗਾ। ਇਸ ਮਸਲੇ ਨੂੰ ਲੈ ਕੇ ਅੱਗੇ ਕੀ ਅਪਡੇਟ ਆਉਂਦੀ ਹੈ, ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਰਿਪੋਰਟ ਸੁਣਨ ਦੇ ਲਈ ਤੁਹਾਡਾ ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।